ਜਿਹੜੀ ਸਮਝ ਹੈ ਮੋਟੀ ਜੀ, ਉਹ ਇਹ ਹੈ ਵੀ ਘਰੇਲੂ ਲੜਾਈ 'ਚ ਭਗਵੰਤ ਮਾਨ ਨਹੀਂ ਪਿਆ, ਉਹਦਾ ਰਿਐਕਸ਼ਨ ਨਹੀਂ ਕਰ ਦਿੱਤਾ, ਉਹਨੇ ਪ੍ਰਤੀਕਿਰਿਆ ਨਹੀਂ ਦਿੱਤੀ, ਇਹ ਮੈਨੂੰ ਠੀਕ ਲੱਗਦੀ ਹੈ। ਇਹ ਸਿਆਣਪ ਦੀ ਗੱਲ ਸੀ। ਉਹਦੀ ਬੇਟੀ ਬੋਲੀ ਹੈ, ਹੁਣ ਉਹ ਕੀ ਲੋਕਾਂ ਦੇ ਵਿੱਚ ਜਾ ਕੇ ਇਹ ਗੱਲ ਕਰੀ ਜਾਵੇ, ਇਹ ਮੈਨੂੰ ਬਹੁਤਾ ਜੱਚਦਾ ਨਹੀਂ ਸੀ।
ਹੂੰ।
ਬਲਕਿ ਇੱਕ ਗੱਲ ਛੋਟੀ ਜਿਹੀ ਕਹਿ ਕੇ ਆਪਦੀ ਇਸ ਗੱਲ ਨੂੰ ਆਪਾਂ ਖਤਮ ਕਰਦੇ ਹਾਂ ਤਾਂ ਕਿ ਦੂਜੇ ਪਾਸੇ ਵੱਲ ਵਧੀਏ।
ਇਹ ਤੇ ਇੱਕ ਸਵਾਲ ਇਹ ਤੇ ਇੱਕ ਇਹਦੇ ਸਵਾਲ ਹੋਰ ਵੀ ਲਵਾਂਗਾ ਮੈਂ।
ਹਾਂ ਜੀ।
ਉਹ ਸਵਾਲ ਇਹ ਹੈ ਕਿ ਜਦੋਂ ਦਾ ਇਹ ਵਰਤਾਰਾ ਵਾਪਰਿਆ, ਉਸ ਤੋਂ ਬਾਅਦ ਭਗਵੰਤ ਮਾਨ ਸੁਵਿਧਾ ਸੈਂਟਰ 'ਚ ਵੀ ਗਿਆ, ਪਬਲਿਕ ਨੂੰ ਮਿਲਦਾ, ਕੱਲ੍ਹ 3-4 ਸਕੂਲਾਂ 'ਚ ਵੀ ਜਾ ਕੇ ਆਇਆ।
ਤੇ ਜੀ। ਹੂੰ, ਹੂੰ,
ਲੱਗਦਾ ਕਿ ਉਹਨੇ ਲੋਕਾਂ ਨਾਲ ਨੇੜਤਾ ਵਧਾਉਣੀ ਸ਼ੁਰੂ ਕਰ ਦਿੱਤੀ ਹੈ, ਇੱਕ ਐਦਾਂ ਪ੍ਰਭਾਵ ਦੇਣਾ ਸ਼ੁਰੂ ਕਰ ਦਿੱਤਾ ਕਿ ਜਿਹੜੇ ਸਕੂਲਾਂ ਵਾਲੇ ਬੱਚੇ ਮੇਰੇ ਆਪਣੇ ਬੱਚੇ ਆ, ਲੋਕ ਮੇਰੇ ਆਪਣੇ ਨੇ।
ਹਾਂਜੀ, ਹੂੰ,
ਜਿਸ ਤਰ੍ਹਾਂ ਪੁਲਿਸ ਵਾਲਿਆਂ ਨੂੰ ਝਾੜਾਂ ਪਾਈਆਂ ਨੇ, ਤੁਸੀਂ ਵੇਖਿਆ ਹੋਣਾ ਪਿਛਲੇ ਲਗਾਤਾਰ 3-4 ਦਿਨ ਤੋਂ, ਉਹ ਵੀ ਇੱਕ ਚੰਗੇ ਵੱਲ ਨੂੰ ਇੱਕ ਚੰਗਾ ਕਦਮ ਆਪਾਂ ਕਹਿ ਸਕਦੇ
ਹੂੰ, ਹਾਂ ਹਾਂ, ਜੀ ਜੀ। ਹਾਂ, ਨਹੀਂ ਉਹਨੇ ਕਰਿਆ, ਉਹਨੇ ਕਿਹਾ ਵੀ ਦੇਖੋ ਮੋਟਰਸਾਈਕਲ ਕਿਵੇਂ ਪਹੁੰਚ ਗਿਆ। ਤੁਸੀਂ ਸਾਰੀ ਕਹਾਣੀ ਤੁਸੀਂ ਤਾਂ ਸੁਣੀ ਹੋਈ ਹੈ ਵੀ ਕਿਵੇਂ ਪਰ ਉਹ ਮੋਟਰਸਾਈਕਲ ਦਿਖਾ ਰਿਹਾ ਵੀ ਹਾਂ ਉਹ ਦੇਖ ਲਓ ਅਗਲੇ ਕੋਲ ਦੇ ਆਏ, ਨਹੀਂ ਤਾਂ ਕਹਿੰਦੇ ਜੀ ਮੈਂ ਦੱਸੋ ਕੀ ਕਰਨਾ, ਮੇਰਾ ਤਾਂ ਉੱਥੇ ਹੀ ਪਿਆ।
ਹਾਂ।
ਸੋ ਕਹਿਣ ਦੀ ਮਤਲਬ ਇਹ ਹੈ ਵੀ ਇਹ ਗੱਲਾਂ ਚੰਗੀਆਂ ਨੇ। ਤੇ ਦੂਜੀ ਗੱਲ ਮੈਂ ਇਸ ਗੱਲ ਨੂੰ ਸਿਆਣਪ ਵੀ ਸਮਝਦਾ ਵੀ ਇਹ ਮੈਨੂੰ ਨਹੀਂ ਪਤਾ ਸੀ ਵੀ ਇਹ ਐ ਸੱਚੀ ਮੁੱਚੀ ਇਹ ਸਿਆਣਪ ਵਰਤ ਲਏਗਾ, ਕਿਉਂਕਿ ਗਵਰਨਰ ਸਾਹਿਬ ਨਾਲ ਜਦ ਇਹਦਾ ਪੇਚਾ ਪਿਆ ਨਾ, ਜਦ ਵੀ ਇਹਨੇ ਸਿਆਣਪ ਨਹੀਂ ਵਰਤੀ ਭਗਵੰਤ ਮਾਨ ਨੇ, ਨਹੀਂ ਤਾਂ ਉਹ ਗਵਰਨਰ ਸਾਹਿਬ ਹੀ ਮਤਲਬ ਹੁੰਦਾ ਸੀ।
ਬਿਲਕੁਲ। ਹੂੰ। ਬਿਲਕੁਲ।
ਸੋ ਇਹ ਸਿਆਣਪ ਵਰਤੀ ਹੈ।
ਕਿ ਉਹਨੇ ਲੋਕਾਂ ਨਾਲ ਨੇੜਤਾ ਵਧਾਉਣੀ ਸ਼ੁਰੂ ਕਰ ਦਿੱਤੀ ਹੈ, ਇੱਕ ਐਦਾਂ ਪ੍ਰਭਾਵ ਦੇਣਾ ਸ਼ੁਰੂ ਕਰ ਦਿੱਤਾ ਕਿ ਜਿਹੜੇ ਸਕੂਲਾਂ ਵਾਲੇ ਬੱਚੇ ਮੇਰੇ ਆਪਣੇ ਬੱਚੇ ਆ, ਲੋਕ ਮੇਰੇ ਆਪਣੇ ਨੇ।
ਹਾਂਜੀ। ਹੂੰ,
ਜਿਸ ਤਰ੍ਹਾਂ ਪੁਲਿਸ ਵਾਲਿਆਂ ਨੂੰ ਝਾੜਾਂ ਪਾਈਆਂ ਨੇ, ਤੁਸੀਂ ਵੇਖਿਆ ਹੋਣਾ ਪਿਛਲੇ ਲਗਾਤਾਰ 3-4 ਦਿਨ ਤੋਂ, ਉਹ ਵੀ ਇੱਕ ਚੰਗੇ ਵੱਲ ਨੂੰ ਇੱਕ ਚੰਗਾ ਕਦਮ ਆਪਾਂ ਕਹਿ ਸਕਦੇ
ਹੂੰ, ਹਾਂ ਹਾਂ, ਜੀ ਜੀ। ਹਾਂ, ਨਹੀਂ ਉਹਨੇ ਕਰਿਆ, ਉਹਨੇ ਕਿਹਾ ਵੀ ਦੇਖੋ ਮੋਟਰਸਾਈਕਲ ਕਿਵੇਂ ਪਹੁੰਚ ਗਿਆ। ਤੁਸੀਂ ਸਾਰੀ ਕਹਾਣੀ ਤੁਸੀਂ ਤਾਂ ਸੁਣੀ ਹੋਈ ਹੈ ਵੀ ਕਿਵੇਂ ਪਰ ਉਹ ਮੋਟਰਸਾਈਕਲ ਦਿਖਾ ਰਿਹਾ ਵੀ ਹਾਂ ਉਹ ਦੇਖ ਲਓ ਅਗਲੇ ਕੋਲ ਦੇ ਆਏ, ਨਹੀਂ ਤਾਂ ਕਹਿੰਦੇ ਜੀ ਮੈਂ ਦੱਸੋ ਕੀ ਕਰਨਾ, ਮੇਰਾ ਤਾਂ ਉੱਥੇ ਹੀ ਪਿਆ।
ਹਾਂ।
ਸੋ ਕਹਿਣ ਦੀ ਮਤਲਬ ਇਹ ਹੈ ਵੀ ਇਹ ਗੱਲਾਂ ਚੰਗੀਆਂ ਨੇ। ਤੇ ਦੂਜੀ ਗੱਲ ਮੈਂ ਇਸ ਗੱਲ ਨੂੰ ਸਿਆਣਪ ਵੀ ਸਮਝਦਾ ਵੀ ਇਹ ਮੈਨੂੰ ਨਹੀਂ ਪਤਾ ਸੀ ਵੀ ਇਹ ਐ ਸੱਚੀ ਮੁੱਚੀ ਇਹ ਸਿਆਣਪ ਵਰਤ ਲਏਗਾ, ਕਿਉਂਕਿ ਗਵਰਨਰ ਸਾਹਿਬ ਨਾਲ ਜਦ ਇਹਦਾ ਪੇਚਾ ਪਿਆ ਨਾ, ਜਦ ਵੀ ਇਹਨੇ ਸਿਆਣਪ ਨਹੀਂ ਵਰਤੀ ਭਗਵੰਤ ਮਾਨ ਨੇ, ਨਹੀਂ ਤਾਂ ਉਹ ਗਵਰਨਰ ਸਾਹਿਬ ਹੀ ਮਤਲਬ ਹੁੰਦਾ ਸੀ।
ਬਿਲਕੁਲ। ਹੂੰ। ਬਿਲਕੁਲ।
ਸੋ ਇਹ ਸਿਆਣਪ ਵਰਤੀ ਹੈ। ਦੂਜਾ ਲੋਕਾਂ 'ਚ ਜਾ ਰਿਹਾ, ਇਹ ਨਹੀਂ ਵੀ ਡਰ ਕੇ ਘਰੇ ਬਹਿ ਗਿਆ ਜੀ, ਹੁਣ ਤਾਂ ਮੂੰਹ ਦਿਖਾਉਣੋਂ ਹਟ ਗਿਆ ਜੀ। ਤੇ ਪਾਸਾ ਇਹ ਵੀ ਹੋ ਜਾਂਦਾ ਸੀ ਵੀ ਨਹੀਂ ਮੈਂ ਠੀਕ ਹਾਂ, ਬਾਕੀ ਠੀਕ ਹੈ ਸਾਡੀ ਬੇਟੀ ਹੈ, ਕਹਿ ਤਾਂ ਉਹਦੀ ਮਰਜ਼ੀ।
ਹੂੰ।
ਇਹ ਮੈਨੂੰ ਠੀਕ ਲੱਗਿਆ ਵਰਤਾਰਾ।
ਬਿਲਕੁਲ। ਮੁੱਖ ਮੰਤਰੀ ਭਗਵੰਤ ਮਾਨ ਦੀ ਬੇਟੀ ਨੂੰ ਲੈ ਕੇ ਅੱਜ ਤੱਕ ਵੀ ਚਰਚਾ ਜਾਰੀ ਹੈ ਕਿ ਉਹ ਲੜਕੀ ਨੇ ਇਸ ਤਰ੍ਹਾਂ ਦਾ ਬਿਆਨ ਕਿਉਂ ਦਿੱਤਾ ਹੈ। ਕੀ ਲੱਗਦਾ ਕਿ ਉਹਦੇ ਪਿੱਛੇ ਵੀ ਕੋਈ ਸਿਆਸੀ ਤਾਕਤ ਹੈ, ਕੋਈ ਸਿਆਸੀ ਧਿਰ ਹੈ? ਕਿਉਂਕਿ ਇਸ ਮੌਕੇ ਬਿਆਨ ਦੇਣਾ, ਇਸ ਮੌਕੇ ਮੀਡੀਆ 'ਚ ਆਉਣਾ, ਜਦੋਂ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਇਹਦੇ ਕੋਈ ਪਿੱਛੇ ਕੋਈ ਨਾ ਕੋਈ ਗੱਲ ਜ਼ਰੂਰ ਨਜ਼ਰ ਤਾਂ ਆਉਂਦੀ ਹੈ।
ਉਹ ਪਿੱਛੇ ਗੱਲ ਤਾਂ ਹੈਗੀ ਹੋਈ ਹੈ, ਬਿਨਾਂ ਪਿੱਛੇ ਗੱਲ ਤੋਂ ਤਾਂ ਹੋਣੀ ਨਹੀਂ। ਜੇ ਆਪਾਂ ਇਹ ਵੀ ਕਹੀਏ ਵੀ ਉਹਨਾਂ ਨੂੰ ਜੀ ਐਂ ਬਾਹਰ ਕੱਢਤਾ, ਫਲਾਣਾ ਕਰਤਾ, ਉਹ ਵੀ ਗੱਲ ਪਹਿਲਾਂ ਦੀ ਸੀ, ਉਹ ਵੀ ਕੋਈ ਅੱਜ ਦੀ ਤਾਂ ਤਾਜ਼ੀ ਹੋਣੀ ਗਈ ਵੀ ਅੱਜ ਹੀ ਆਇਆ ਸੀ ਅੱਜ ਹੀ ਕੱਢਤਾ, ਜਿਹੜੀ ਭਰਾ ਦੀ ਗੱਲ ਉਹ ਕਰਦੀ ਹੈ।
ਬਿਲਕੁਲ।
ਸੋ ਪਿੱਛੇ ਤਾਕਤ ਤਾਂ ਹੈਗੀ ਹੈ, ਉਹ ਤਾਕਤ ਆਪ ਵਾਲਿਆਂ ਦੀ, ਕਿਉਂਕਿ ਆਪ ਵਾਲੇ ਇੱਕ ਦੂਜੇ ਦੇ ਬੜੀ ਸਪਾਈਂਗ ਕਰਦੇ ਨੇ, ਉਹਦੇ ਚ ਦੂਜੇ ਵਿਰੋਧੀਆਂ ਦੀ ਵੀ ਹੋ ਸਕਦੀ ਹੈ, ਇਹਨਾਂ ਦੇ ਆਪਦੇ ਵਿਰੋਧੀਆਂ ਦੀ ਵੀ ਹੋ ਸਕਦੀ ਹੈ, ਕਿਸੇ ਦੀ ਵੀ ਹੋ ਸਕਦੀ ਹੈ। ਇੱਕ ਤਾਂ ਉਹ ਤਾਕਤ ਹੈਗੀ ਹੈ ਕੋਈ ਨਾ ਕੋਈ। ਦੂਜੀ ਗੱਲ ਮੈਨੂੰ ਇਹ ਵੀ ਲੱਗਦਾ ਹੈ ਵੀ ਦੋਨੇ ਤਰ੍ਹਾਂ ਚ ਕਿਤੇ ਨਾ ਕਿਤੇ ਕੋਈ ਨੁਕਸ ਹੈਗੇ ਨੇ। ਉਹ ਕੁੜੀ ਪਹਿਲਾਂ ਇਹਨਾਂ ਦੇ ਪ੍ਰਚਾਰ 'ਚ ਵੀ ਆਈ, ਉਦੋਂ ਵੀ ਸ਼ਰਾਬ ਦੀ ਗੱਲ ਕਰਦੇ ਨੇ, ਬਾਪ ਤਾਂ ਸ਼ਰਾਬ ਉਦੋਂ ਵੀ ਪੀਂਦਾ ਸੀ, MP ਹੋ ਕੇ ਵੀ ਪੀਂਦਾ ਸੀ। ਤੇ ਉਹ ਜੇ ਜਦ ਬੰਦਾ ਗੱਲ ਕਰਦਾ ਨਾ, ਜੇ ਗੱਲ ਦਾ ਕੋਈ ਦਮ ਹੋਣਾ ਚਾਹੀਦਾ ਉਸ 'ਚ, ਤੇ ਉਹ ਦਮ ਜਿਹੜਾ ਤੁਸੀਂ ਉਹੀ ਗੱਲਾਂ ਜਿੱਦਾਂ ਉਹਦੇ ਪ੍ਰਚਾਰ 'ਚ ਧੂਰੀ ਆ ਕੇ ਗਈ ਹੈ ਤੇ ਉਹ ਰੌਲਾ ਵੀ ਪੈਂਦਾ ਸੀ ਵੀ ਹੁਣ ਤਾਂ ਕੁੜੀ ਵੀ ਆਈ ਹੈ, ਫੇਰ ਉਹਦੇ ਸਹੁੰ ਚੁੱਕ ਸਮਾਗਮ 'ਚ ਵੀ ਆਏ। ਸਿਰਫ ਰੌਲਾ ਕਿੱਥੇ ਪਿਆ?
ਬਿਲਕੁਲ।
ਜਦ ਉਹਨੇ ਵਿਆਹ ਕਰਾਇਆ, ਜੋ ਕੁੜੀ ਕਹਿ ਰਹੀ ਹੈ ਜਿਸ ਤਰੀਕੇ ਨਾਲ ਵੀ ਫਿਰ ਸਾਡੇ ਨਾਲ ਐ ਮਿਸਬਿਹੇਵ ਹੋਇਆ, ਐ ਹੋਇਆ, ਤੇ ਉਹਦੇ ਵਿੱਚ ਮੈਨੂੰ ਐਂ ਲੱਗਦਾ ਵੀ ਇਹੋ ਜਿਹੀਆਂ ਜਿਹੜੀਆਂ ਪਰਿਵਾਰਕ ਗੱਲਾਂ, ਕਿਉਂਕਿ ਸਾਡੇ ਜਿਹੜੀ ਸਿਆਸਤ ਹੈ ਉਹ ਉਨੀ ਤਕੜੀ ਰਹੀ ਨਹੀਂ। ਹੁਣ ਅਸੀਂ ਹਰੇਕ ਦੀਆਂ ਆਹ ਬੀਜੇਪੀ ਵਾਲੇ ਜਿਵੇਂ ਪੰਡਤ ਨਹਿਰੂ ਦੀਆਂ ਕੋਈ ਕਹਾਣੀਆਂ ਕੱਢਣ ਲੱਗ ਗਏ, ਉਹ ਫਿਰ ਗਾਹਾਂ ਆਹ ਆਪਣਾ ਵਾਜਪਾਈ ਸਾਹਿਬ ਦੀਆਂ ਤੇ ਮੋਦੀ ਸਾਹਿਬ ਦੀਆਂ ਕੱਢਣੀਆਂ ਸ਼ੁਰੂ ਕਰਤੀਆਂ। ਇਹ ਮੁਲਕ ਦੇ ਮਸਲਿਆਂ ਦਾ ਜਾਂ ਕਿਸੇ ਕੌਮ ਦੇ ਮਸਲਿਆਂ ਦਾ ਜਾਂ ਕਿਸੇ ਸੂਬੇ ਦੇ ਮਸਲਿਆਂ ਦਾ ਹੱਲ ਨਹੀਂ ਹੈ। ਇਹੋ ਜਿਹੇ ਜਿਹੜੇ ਸਾਰੇ ਤੰਤਰ ਕੱਢਣੇ ਹੁੰਦੇ ਨੇ, ਇਹਦਾ ਮਤਲਬ ਇਹ ਹੁੰਦਾ ਵੀ ਲੋਕਾਂ ਨੂੰ ਚਟਕਾਰੇ ਲੈਣ ਤੇ ਲਾ ਦਿਓ ਤੇ ਲੋਕਾਂ ਨੂੰ ਅਸਲੀ ਸਿਆਸਤ ਤੋਂ ਲਾਂਭੇ ਕਰ ਦਿਓ। ਤੇ ਇਹ ਉਹੇ ਜਿਹੇ ਚਟਕਾਰੇ ਨੇ ਵੀ ਗਰਮ ਗਰਮ ਮਸਾਲੇ ਮਿਰਚਾਂ ਖਾਈ ਜਾਓ, ਰੋਟੀ ਦਿਓ ਨਾ, ਤੇ ਆਖਰਕਾਰ ਕੈਂਸਰ ਹੋ ਕੇ ਬੰਦਾ ਮਰ ਜਾਂਦਾ। ਸੋ ਇਸ ਸਿਆਸਤ ਨੂੰ ਕੈਂਸਰ ਬਣਾਉਣ ਵਾਸਤੇ ਚਟਕਾਰੇ ਵਾਲੀਆਂ ਗੱਲਾਂ ਨੇ। ਮੈਨੂੰ ਇਹ ਲੱਗਦਾ ਵੀ ਇਹੋ ਜਿਹੀਆਂ ਗੱਲਾਂ ਨੂੰ ਲਿਆਉਣ ਦੀ ਬਜਾਏ ਭਗਵੰਤ ਮਾਨ ਦਾ ਹੋਰ ਵੱਡਾ ਕ੍ਰਿਟਿਸਿਜ਼ਮ, ਹੋਰ ਵੱਡੀ ਆਲੋਚਨਾ ਇਸ ਗੱਲ ਦੀ ਹੈ ਕਿ ਭਗਵੰਤ ਮਾਨ ਇਹ ਹਮੇਸ਼ਾ ਕਹਿੰਦਾ ਮੈਨੂੰ ਤਾਂ ਸਭ ਕੁਝ ਪਤਾ ਹੈ। ਜਦ ਬੰਦਾ ਇਹ ਕਹੇ ਮੈਨੂੰ ਸਭ ਕੁਝ ਪਤਾ ਹੈ, ਇਹਦਾ ਮਤਲਬ ਉਹ ਹੱਲ ਨਹੀਂ ਕਰ ਸਕਦਾ ਮਸਲੇ ਨੂੰ, ਕਿਉਂਕਿ ਹੱਲ ਉਹ ਤਾਂ ਸਮਝਣ ਤੋਂ ਪਹਿਲਾਂ ਹੀ ਇਨਕਾਰੀ ਹੋ ਗਿਆ, ਇਹ ਕਹਿ ਕੇ ਕਿ ਮੈਨੂੰ ਤਾਂ ਪਤਾ ਹੀ ਹੈ ਸਭ ਕੁਝ। ਤੇ ਉਸ ਤਰੀਕੇ ਦੇ ਨਾਲ ਦੂਜੀ ਗੱਲ, ਮਿਹਣੇ ਦੇ ਕੇ ਗੱਲਾਂ ਕਰਦੇ ਨੇ ਇਹ ਈਵਨ ਅਸੈਂਬਲੀ ਦੇ ਵਿੱਚ, ਇਹ ਕਿਉਂਕਿ ਹੁਣ ਜਿੱਤੀ ਹੋਈ ਧਿਰ ਹੈ, 92 MLA ਨੇ ਇਹਨਾਂ ਕੋਲੇ, ਇਹਨਾਂ ਦਾ ਤੌਰ ਤਰੀਕਾ ਕੰਮ ਕਰਨ ਦਾ ਹਲੀਮੀ ਵਾਲਾ ਹੋਣਾ ਚਾਹੀਦਾ, ਦਲੀਲ ਵਾਲਾ ਹੋਣਾ ਚਾਹੀਦਾ, ਕਿ ਉਹ ਮੈਂ ਕਹਾਂਗਾ ਸਰਗਰਮੀਆਂ ਜਿਹੜੀਆਂ ਲੋਕਾਂ ਦੇ ਹੱਕ 'ਚ ਜਾਣ ਉਹ ਹੋਣੀ ਚਾਹੀਦੀਆਂ। ਬਾਕੀ ਪ੍ਰਚਾਰ ਜੇ ਐਂ ਕਰ ਜਾਣਾ, ਦੂਜੇ ਵੀ ਪ੍ਰਚਾਰ ਇਹੀ ਕਰਦੇ ਸੀ ਫੱਟੇ ਲਾ ਲਾ ਕੇ, ਇਹ ਵੀ ਉਹੀ ਫੱਟੇ ਲਾਈ ਜਾਂਦੇ ਨੇ, ਭਾਵੇਂ ਕ੍ਰਿਟੀਸਾਈਜ਼ ਉਹ ਹੁਣ ਇਹਨਾਂ ਨੂੰ ਕਰਦੇ ਨੇ, ਇਹ ਉਹਨਾਂ ਨੂੰ ਕਰਦੇ ਸੀ। ਜੋ ਕੁਛ ਭਗਵੰਤ ਮਾਨ ਪਹਿਲਾਂ ਵੀ ਬਾਦਲ ਸਾਹਿਬ ਦੀ ਫੋਟੋ ਕਿਉਂ ਲੱਗੀ ਜੀ, ਹੁਣ ਆਪਦੀ ਫੋਟੋ ਲਾਈ ਹੋਈ ਹੈ, ਫੰਡਾਂ ਦਾ ਰੌਲਾ ਉਦਾਂ ਹੀ ਪਿਆ ਪਿਆ। ਸੋ ਹਰ ਪਾਸੇ ਜਿਹੜੀ ਗੱਲ ਦੇ ਉੱਤੇ ਸਟੈਂਡ ਲੈਂਦੇ ਨੇ, ਕ੍ਰਿਟੀਸਿਜ਼ਮ ਕਰਦੇ ਨੇ, ਕੋਈ ਕਹਿੰਦਾ ਕਿਸਾਨਾਂ ਨੂੰ ਕਹਤਾ ਵੀ ਤੁਹਾਡੇ ਧਰਨੇ ਮਾਰੀ ਜਾਣ, ਤੁਹਾਡੇ ਨਾਲ ਬੰਦੇ ਹੀ ਆਉਣੋਂ ਹਟ ਜਾਣੇ ਨੇ। ਮਤਲਬ ਇਹ ਜਿਹੜਾ ਹੈਗਾ ਇਹ ਮੈਨੂੰ ਲੱਗਦਾ ਵੀ ਸੂਬੇ ਦੇ ਮਸਲੇ ਕਾਫੀ ਹੱਲ ਕਰ ਸਕਦੇ ਸੀ।
ਔਰ ਜੋ ਜਿਹਾ ਬਜਟ ਸੀ।
ਪਰ ਡਾਕਟਰ ਸਾਹਿਬ,
ਜੀ ਬੋਲੋ। ਹਾਂਜੀ
ਇਹ 'ਚ ਡਾਕਟਰ ਸਾਹਿਬ ਇੱਕ ਹੋਰ ਵੀ ਗੱਲ ਕਰਨੀ ਬਣਦੀ ਆ। ਭਗਵੰਤ ਮਾਨ ਦਾ ਹਜੇ ਤੱਕ ਕੋਈ ਪ੍ਰਤੀਕਰਮ ਨਹੀਂ ਆਇਆ ਇਸ ਮਾਮਲੇ ਨੂੰ ਲੈ ਕੇ ਕਿ ਉਸਦੀ ਬੇਟੀ ਨੇ ਜਿਹੜਾ ਵੀ ਬਿਆਨ ਦਿੱਤਾ, ਪਰ ਬਹੁਤ ਸਾਰੇ ਮੀਡੀਆ, ਸੋਸ਼ਲ ਮੀਡੀਆ ਵਾਲੇ ਜਿਹੜੇ ਕੱਚ ਘਰੜ ਪੱਤਰਕਾਰ ਆ, ਉਹ ਭਗਵੰਤ ਮਾਨ ਵੱਲੋਂ ਵੈਸੇ ਹੀ ਬੋਲ ਬੋਲ ਕੇ ਦੱਸੀ ਜਾ ਰਿਹਾ ਕਿ ਉਹਦਾ ਪ੍ਰਤੀਕਰਮ ਆ ਗਿਆ।
ਜੀ,
ਇਹਦੇ ਬਾਰੇ ਕੀ ਕਹਿਣਾ ਕਿ ਸੱਚ ਨੂੰ ਸੱਚ ਦੇ ਤੌਰ ਤੇ ਤੁਸੀਂ ਪੇਸ਼ ਕਰਨਾ ਚਾਹੀਦਾ, ਇਹਦੇ ਬਾਰੇ ਵੀ ਤੁਹਾਡੀ ਨਜ਼ਰ ਹੈ?
ਬਿਲਕੁਲ ਹੈਗੀ ਹੈ। ਮੈਂ ਦੇਖੇ ਨੇ ਬਹੁਤ ਕੁਛ ਆ ਰਿਹਾ ਹੈ ਤੇ ਮੈਂ ਸੁਣ ਕੇ ਮੈਂ ਭਗਵੰਤ ਮਾਨ ਵਾਂਗੂ ਤਾਂ ਕਹਿੰਦਾ ਨਹੀਂ ਵੀ ਮੈਨੂੰ ਫੋਟੋ ਦੇਖ ਕੇ ਪਤਾ ਲੱਗ ਜਾਂਦਾ, ਕਿਉਂਕਿ ਤੁਹਾਨੂੰ ਪਤਾ ਥੰਬਨੇਲ ਤਾਂ ਅੱਜ ਕੱਲ੍ਹ ਕੁਛ ਹੋਰ ਹੁੰਦਾ, ਅੰਦਰ ਕੁਛ ਹੋਰ ਹੁੰਦਾ ਹੈ। ਕੁਛ ਹੀ ਪੱਤਰਕਾਰ ਨੇ ਤੁਹਾਡੇ ਵਰਗੇ ਜਿਹੜੇ ਥੰਬਨੇਲ ਰੈਲੇਵੈਂਟ ਪਾਉਂਦੇ ਨੇ ਮਾੜਾ ਮੋਟਾ, ਨਹੀਂ ਤਾਂ ਬਾਕੀ ਤਾਂ ਕੁਛ ਬਾਹਰ ਅੰਦਰ ਜਾ ਕੇ ਗੱਲ ਹੀ ਹੋਰ ਨਿਕਲਦੀ ਹੈ।
ਬਿਲਕੁਲ।
ਸੋ ਉਹ ਮੈਂ ਦੇਖੇ ਨੇ, ਸੁਣੇ ਨੇ। ਉਹਦੇ ਵਿੱਚ ਮੇਰਾ ਜਿਹੜੀ ਸਮਝ ਹੈ ਮੋਟੀ ਜੀ, ਉਹ ਇਹ ਹੈ ਵੀ ਘਰੇਲੂ ਲੜਾਈ 'ਚ ਭਗਵੰਤ ਮਾਨ ਨਹੀਂ ਪਿਆ, ਉਹਦਾ ਰਿਐਕਸ਼ਨ ਨਹੀਂ ਦਿੱਤਾ ਉਹਨੇ, ਪ੍ਰਤੀਕਿਰਿਆ ਨਹੀਂ ਦਿੱਤੀ, ਇਹ ਮੈਨੂੰ ਠੀਕ ਲੱਗਦੀ ਹੈ। ਇਹ ਸਿਆਣਪ ਦੀ ਗੱਲ ਸੀ। ਉਹਦੀ ਬੇਟੀ ਬੋਲੀ ਹੈ, ਹੁਣ ਉਹ ਕੀ ਲੋਕਾਂ ਦੇ ਵਿੱਚ ਜਾ ਕੇ ਇਹ ਗੱਲ ਕਰੀ ਜਾਵੇ, ਇਹ ਮੈਨੂੰ ਬਹੁਤਾ ਜੱਚਦਾ ਨਹੀਂ ਸੀ। ਬਲਕਿ ਇੱਕ ਗੱਲ ਛੋਟੀ ਜਿਹੀ ਕਹਿ ਕੇ ਆਪਦੀ ਇਸ ਗੱਲ ਨੂੰ ਆਪਾਂ ਖਤਮ ਕਰਦੇ ਹਾਂ ਤਾਂ ਕਿ ਦੂਜੇ ਪਾਸੇ ਵੱਲ ਵਧੀਏ।
ਇਹ ਤੇ ਇੱਕ ਸਵਾਲ ਇਹ ਤੇ ਇੱਕ ਇਹਦੇ ਸਵਾਲ ਹੋਰ ਵੀ ਲਵਾਂਗਾ ਮੈਂ।
ਹਾਂ ਜੀ
ਉਹ ਸਵਾਲ ਇਹ ਹੈ ਕਿ ਜਦੋਂ ਦਾ ਵਰਤਾਰਾ ਵਾਪਰਿਆ ਉਸ ਤੋਂ ਬਾਅਦ ਭਗਵੰਤ ਮਾਨ ਸੁਵਿਧਾ ਸੈਂਟਰ 'ਚ ਵੀ ਗਿਆ, ਪਬਲਿਕ ਨੂੰ ਮਿਲਦਾ, ਕੱਲ੍ਹ 3-4 ਸਕੂਲਾਂ 'ਚ ਵੀ ਜਾ ਕੇ ਆਇਆ।
ਜੀ ਹੂੰ,
ਲੱਗਦਾ ਕਿ ਉਹਨੇ ਲੋਕਾਂ ਨਾਲ ਨੇੜਤਾ ਵਧਾਉਣੀ ਸ਼ੁਰੂ ਕਰ ਦਿੱਤੀ ਹੈ, ਇੱਕ ਏਦਾਂ ਪ੍ਰਭਾਵ ਦੇਣਾ ਸ਼ੁਰੂ ਕਰ ਦਿੱਤਾ ਕਿ ਜਿਹੜੇ ਸਕੂਲਾਂ ਵਾਲੇ ਬੱਚੇ ਮੇਰੇ ਆਪਣੇ ਬੱਚੇ ਆ, ਲੋਕ ਮੇਰੇ ਆਪਣੇ ਨੇ।
ਹਾਂਜੀ ਹੂੰ
ਜਿਸ ਤਰ੍ਹਾਂ ਪੁਲਿਸ ਵਾਲਿਆਂ ਨੂੰ ਝਾੜਾਂ ਪਾਈਆਂ ਨੇ, ਤੁਸੀਂ ਵੇਖਿਆ ਹੋਣਾ ਪਿਛਲੇ ਲਗਾਤਾਰ 3-4 ਦਿਨ ਤੋਂ, ਉਹ ਵੀ ਇੱਕ ਚੰਗੇ ਵੱਲ ਨੂੰ ਇੱਕ ਚੰਗਾ ਕਦਮ ਆਪਾਂ ਕਹਿ ਸਕਦੇ
ਹੂੰ ਹਾਂ ਹਾਂ ਜੀ ਜੀ ਹਾਂ। ਨਹੀਂ ਉਹਨੇ ਕਰਿਆ, ਉਹਨੇ ਕਿਹਾ ਵੀ ਦੇਖੋ ਮੋਟਰਸਾਈਕਲ ਕਿਵੇਂ ਪਹੁੰਚ ਗਿਆ, ਤੁਸੀਂ ਸਾਰੀ ਕਹਾਣੀ ਤੁਸੀਂ ਤਾਂ ਸੁਣੀ ਹੋਈ ਹੈ ਵੀ ਕਿਵੇਂ, ਪਰ ਉਹ ਮੋਟਰਸਾਈਕਲ ਦਿਖਾ ਰਿਹਾ ਵੀ ਹਾਂ ਉਹ ਦੇਖ ਲਓ ਅਗਲੇ ਕੋਲ ਦੇ ਆਏ, ਨਹੀਂ ਤਾਂ ਕਹਿੰਦੇ ਜੀ ਮੈਂ ਦੱਸੋ ਕੀ ਕਰਨਾ, ਮੇਰਾ ਤਾਂ ਉੱਥੇ ਹੀ ਪਿਆ।
ਹਾਂ। ਬਿਲਕੁਲ
ਸੋ ਕਹਿਣ ਦੀ ਮਤਲਬ ਇਹ ਹੈ ਵੀ ਇਹ ਗੱਲਾਂ ਚੰਗੀਆਂ ਨੇ। ਤੇ ਦੂਜੀ ਗੱਲ ਮੈਂ ਇਸ ਗੱਲ ਨੂੰ ਸਿਆਣਪ ਵੀ ਸਮਝਦਾ ਵੀ ਇਹ ਮੈਨੂੰ ਨਹੀਂ ਪਤਾ ਸੀ ਵੀ ਇਹ ਐ ਸੱਚੀ ਮੁੱਚੀ ਇਹ ਸਿਆਣਪ ਵਰਤ ਲਏਗਾ, ਕਿਉਂਕਿ ਗਵਰਨਰ ਸਾਹਿਬ ਨਾਲ ਜਦ ਇਹਦਾ ਪੇਚਾ ਪਿਆ ਨਾ, ਜਦ ਵੀ ਇਹਨੇ ਸਿਆਣਪ ਨਹੀਂ ਵਰਤੀ ਭਗਵੰਤ ਮਾਨ ਨੇ, ਨਹੀਂ ਤਾਂ ਉਹ ਗਵਰਨਰ ਸਾਹਿਬ ਹੀ ਮਤਲਬ ਹੁੰਦਾ ਸੀ।
ਬਿਲਕੁਲ। ਬਿਲਕੁਲ।
ਸੋ ਇਹ ਸਿਆਣਪ ਵਰਤੀ ਹੈ। ਦੂਜਾ ਲੋਕਾਂ 'ਚ ਜਾ ਰਿਹਾ, ਇਹ ਨਹੀਂ ਵੀ ਡਰ ਕੇ ਘਰੇ ਬਹਿ ਗਿਆ ਜੀ, ਹੁਣ ਤਾਂ ਮੂੰਹ ਦਿਖਾਉਣੋਂ ਹਟ ਗਿਆ ਜੀ, ਤੇ ਪਾਸਾ ਇਹ ਵੀ ਹੋ ਜਾਂਦਾ ਸੀ ਵੀ ਨਹੀਂ ਮੈਂ ਠੀਕ ਹਾਂ, ਬਾਕੀ ਠੀਕ ਹੈ ਸਾਡੀ ਬੇਟੀ ਹੈ, ਕਹਿ ਤਾਂ ਉਹਦੀ ਮਰਜ਼ੀ। ਇਹ ਮੈਨੂੰ ਠੀਕ ਲੱਗਿਆ ਵਰਤਾਰਾ, ਇਹਦੇ ਨਾਲ ਭਗਵੰਤ ਮਾਨ ਦੀ ਛਵੀ ਸੁਧਰੂਗੀ, ਇਹਦੀ ਬਜਾਏ ਉਹਦੇ ਵਿਰੋਧੀਆਂ ਦੀ।
ਬਿਲਕੁਲ।